ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਵੱਡੀ ਮੂਹਰੀ ਤਾਂ ਬਹੁਤ ਬੰਦਿਆਂ ਨੇ ਸਿੱਖੀ ਹੈ। ਜਿਵੇਂ ਆਪਣੇ ਘਰੇ ਨਾ ਕੋਈ ਮਾੜਾ ਮੋਟਾ ਰੱਸਾ ਪਿਆ ਹੁੰਦਾ ਹੈ, ਕੱਲਾ ਮੂਹਰੀ ਦਾ ਮੂੰਹ ਬਣਾਉਣਾ ਸਿਖਾਉਣਾ ਤੁਹਾਨੂੰ, ਤਾਂ ਕਿ ਤੁਹਾਡੇ ਪੈਸੇ ਕਈ ਵਾਰੀ ਮੌਕੇ ਤੇ ਚੀਜ਼ ਨਾ ਲੱਭੇ, ਕੋਈ ਟੋਟਾ ਰੱਸਾ ਪਿਆ। ਆਹ ਦੇਖੋ, ਜਿਵੇਂ ਆਪਾਂ ਨੂੰ ਇਹ ਕੱਲੇ ਮੂੰਹ ਵਾਸਤੇ ਕਿੱਡਾ ਕੁ ਚਾਹੀਦਾ ਹੈ। ਇੱਕ ਬਾਂਹ, ਦੋ, ਇਹ ਆ ਤਿੰਨ, ਤਿੰਨ ਕਰ ਲਓ। ਤਿੰਨ ਕਰਕੇ ਇਹਨੂੰ ਡਬਲ ਕਰ ਲਓ ਤੇ ਡਬਲ ਕਰਕੇ ਮਾੜਾ ਮੋਟਾ ਵੱਧ ਘੱਟ ਦਾ ਕੋਈ ਚੱਕਰ ਨਹੀਂ। ਇਹਦੇ ਇੱਕ ਸਿਰੇ ਤੇ ਐਵੇਂ ਗੱਠ ਮਾਰ ਲਓ। ਕੱਲੇ ਮੂੰਹ ਦੀ ਹੈ ਇਹ, ਕੱਲੇ ਮੂੰਹ ਦੀ। ਦੂਜੀ ਮੂਹਰੀ ਤਾਂ ਆਪਾਂ ਬਹੁਤ ਵਾਰੀ ਦੱਸਤਾ ਤੁਹਾਨੂੰ। ਤੇ ਆਹ ਦੇਖੋ, ਇਹਦੀ ਦੇ ਕੇ ਲਾਮ ਤੇ ਗੱਠ। ਇਹਨੂੰ ਕੀ ਕਰਨਾ ਤੁਹਾਨੇ, ਜਿਹੜਾ ਪਹਿਲਾ ਸਿਰਾ ਇਹਦਾ, ਪਹਿਲਾ ਸਿਰਾ ਆ ਬਾਂਹ ਤੋਂ ਮਿਣ ਕੇ ਡੌਲੇ ਤੱਕ ਲਿਆਓ ਇਹਨੂੰ। ਡੌਲੇ ਤੱਕ ਲਿਆਏ, ਇਹ ਕੰਨ ਵਾਲਾ ਰੱਸਾ ਹੋ ਗਿਆ ਜੀ, ਠੀਕ ਹੈ ਜੀ। ਉਦੂੰ ਬਾਅਦ ਇਹਨੂੰ ਐਵੇਂ ਧਰ ਲਓ ਜੀ। ਐਵੇਂ ਧਰ ਕੇ ਆਹ ਉਂਗਲ ਵਿੱਚ ਦੀ ਟਪਾ ਕੇ ਜਿਹੜਾ ਇਹਦਾ ਆਹ ਹੈ, ਇਹ ਛੋਟਾ ਰੱਖੋ, ਇਹਨੂੰ ਬਾਹਲਾ ਵੱਡਾ ਕਰਨ ਦੀ ਲੋੜ ਨਹੀਂ। ਤੇ ਇਹਨੂੰ ਛੋਟਾ ਹੀ ਰੱਖਣਾ ਆਪਾਂ ਨੇ ਬਸ, ਇਹ ਇੰਨਾ ਕੁ, ਕਿਉਂਕਿ ਇਹ ਮੂੰਹ ਹੈ, ਫਿਰ ਬਾਹਲਾ ਮੂੰਹ ਗਲ 'ਚ ਵਗ ਜਾਂਦਾ। ਉਦੂੰ ਬਾਅਦ ਇਹਨੂੰ ਲਾਮ ਵਾਲੇ ਨੂੰ ਇਹ ਆ ਚੀਚੀ 'ਚ ਦੇ ਲਓ, ਇਹਨੂੰ ਆ ਗੁੱਠੇ 'ਚ ਦੇ ਲਓ। ਆ ਚੀਚੀ ਆ ਗੁੱਠੇ 'ਚ, ਜਿਹੜਾ ਆਹ ਛੋਟਾ ਹਿੱਸਾ ਹੈ, ਇਹਨੂੰ ਇਹਦੇ ਵਿੱਚ ਦੀ ਟਪਾ ਲਓ। ਇਹ ਆ ਗਈ ਜੀ ਆਪਣੀ ਪਹਿਲੀ ਗੱਠ। ਜਮੀ ਸੌਖਾ ਹੈ। ਆਪਾਂ ਊਈਂ 90-90 ਰੁਪਏ ਮੂਹਰੀਆਂ ਤੇ ਦੇਈ ਜਾਂਦੇ ਹਾਂ। ਰੱਸਾ ਲਿਆਓ, ਘਰੇ ਬਣਾਓ, ਕੋਈ ਲੋੜ ਹੀ ਨਹੀਂ। ਜਦੋਂ ਲੋੜ ਹੈ, ਟੁੱਟ ਗਈ ਬਣਾ ਲਓ, ਨਹੀਂ ਰੱਸਾ ਪਿਆ ਆਪਣਾ 100 ਕੰਮ ਆਉਂਦਾ। ਮੈਂ ਤਾਂ ਐਂ ਕਰਦਾ। ਠੀਕ ਹੈ ਜੀ। ਇਹ ਮੂੰਹ ਦੇ ਵਿੱਚ ਦੀ ਕੀ ਕਰਨਾ, ਜਿਹੜਾ ਆਪਣਾ ਬਾਕੀ ਰੱਸਾ ਬਚ ਗਿਆ, ਇਹਨੂੰ ਇਹਦੇ ਵਿੱਚ ਦੀ ਟਪਾ ਲਓ। ਇਹ ਆ ਬਣ ਗਿਆ ਆਪਣਾ ਮੂੰਹ। ਮੂੰਹ ਇਹਦੇ ਵਿੱਚ ਦੀ ਟਪਾ ਕੇ ਕਿੰਨਾ ਕੁ ਮੂੰਹ ਰੱਖਣਾ ਆਪਾਂ ਨੇ, ਓਨਾ ਕੁ ਇਹਨੂੰ ਇੱਥੇ ਕਰਕੇ ਇੰਨਾ ਕੁ ਮੂੰਹ ਕਰਨਾ। ਇਹਦੇ ਵਿੱਚ ਦੀ ਬਸ ਸਿਰਫ ਆਹ ਗੱਠ ਪਾ ਦਿਓ, ਜਿਹੜੀ ਲਾਸਟ ਗੰਢ ਹੈ। ਇਹ ਆਹ ਬਣ ਗਿਆ ਆਪਣਾ ਕੱਲਾ ਮੂੰਹ। ਇਹਨੂੰ ਕੱਲੇ ਮੂੰਹ ਵਿੱਚ ਦੀ ਪਾ ਕੇ ਐਵੇਂ ਐਵੇਂ ਬੰਨ੍ਹ ਦਿਓ ਤੇ ਆਹ ਨੱਕ ਤੇ ਆ ਜੂਗਾ ਤੇ ਇਹਦੇ ਥੱਲੇ ਪਾ ਲਓ ਰੱਸਾ, ਕੋਈ ਛੋਟਾ ਮੋਟਾ ਟੋਟਾ ਜਿਵੇਂ ਕੋਈ ਵੀ ਤੁਹਾਡੇ ਲਵੇ ਪਿਆ, ਉਹ ਥੱਲੇ ਪਾ ਕੇ ਕੁਛ ਵੀ ਨਹੀਂ ਕਰਨਾ। ਇੰਨਾ ਕੁ ਕੰਮ ਹੈ। ਇਹ ਹੈ ਮੂਹਰੀ। ਆਹ ਕੱਲਾ ਮੂੰਹ ਵਿੱਚ ਦੀ ਟਪਾ ਕੇ ਆਹ ਜਿਹੜਾ ਨੱਕ ਦੇ ਉੱਤੇ ਆ ਜੂਗਾ, ਆਹ ਥੱਲੇ ਆ ਜੂਗਾ, ਇਹ ਤੇ ਰੱਸਾ ਬੰਨ੍ਹਿਆ ਜਾਊਗਾ ਉਰੇ। ਰੱਸਾ ਬੰਨ੍ਹ ਕੇ ਜਿੱਥੇ ਮਰਜ਼ੀ ਲੈ ਜਾਓ। ਇਹਨੂੰ ਛੋਟਾ ਕਰ ਲਓ, ਵੱਡਾ ਕਰ ਲਓ, ਸਾਰਿਆਂ ਨਾਲੋਂ ਸੌਖਾ ਕੰਮ ਹੈ। ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਣੇ ਜਿਹੜੇ ਨਵੇਂ ਮੁੰਡੇ ਨੇ, ਉਹ ਘਰੀਂ ਬਣਾ ਕੇ 5 ਮਿੰਟਾਂ 'ਚ ਇਹੋ ਜਿਹਾ ਕੁਛ ਸਿੱਖ ਜਾਣ। ਤੇ ਥੈਲੇ ਨਾਲ ਵੱਟੀਆਂ ਹੋਈਆਂ ਰੱਸੀਆਂ ਦਾ ਵੀ ਮੂੰਹ ਬਣਾ ਸਕਦੇ ਹੋ ਤੁਸੀਂ। ਅੱਗੇ ਹੀ ਕਰਿਆ ਕਰਦੇ। ਸਤਿ ਸ਼੍ਰੀ ਅਕਾਲ, ਵੀਡੀਓ ਸ਼ੇਅਰ ਕਰ ਦਿਓ।